ਸਿੱਖ INSAAF MARCH ਕੱਢ ਰਹੇ ਹਾਂ। ਇਹਦਾ ਮੁੱਖ ਕਾਰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪਿਛਲੇ ਦਿਨੀ ਤੋਂ ਲਗਾਤਾਰ ਛੱਬੀ ਵਾਰੀ ਜੋ ਸਰੂਪ ਸਾੜਿਆ ਗਿਆ ਹੈ, ਉਹਦੇ ਦੋਸ਼ੀਆਂ ਨੂੰ ਲੱਭਣਾ ਅਤੇ ਸਜ਼ਾਵਾਂ ਦੇਣੀਆਂ ਅਤੇ ਗੋਲਡਨ ਸਰੂਪ ਦਾ ਜਿਹੜਾ ਮਾਮਲਾ, ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਤੇ ਤੀਜਾ ਦਵਿੰਦਰਪਾਲ ਸਿੰਘ ਭੁੱਲਰ ਦੀ ਜੋ ਫਾਂਸੀ ਦੀ ਸਜ਼ਾ, ਜੋ ਲੋਜਿਕ ਨਹੀਂ ਬਣਦਾ ਫਾਂਸੀ, ਉਹ ਰੱਦ ਕਰਨੀ। ਇਹ ਤਿੰਨ ਮੂਲ ਕਾਰਨਾਂ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ, ਪੰਜਾਬ ਸਰਕਾਰ ਤੋਂ ਵਿਧਾਨ ਸਭਾ 'ਚ ਭੁੱਲਰ ਸਾਹਿਬ ਦੇ ਹੱਕ 'ਚ ਮਤਾ ਪਾਣ ਤੇ ਦੋਸ਼ੀਆਂ ਦੇ ਵਿਰੁੱਧ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਭੰਗ ਹੋਇਆ, ਉਹ ਦੋਸ਼ੀਆਂ ਨੂੰ ਕਾਰਵਾਈ ਕਰਨ ਤੇ ਸੈਂਟਰ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਭਾਵਨਾਵਾਂ ਨੂੰ ਸਮਝਣ। ਅਗਲਾ ਨੈਕਸਟ ਸਟੈਪ ਹੈ, ਜੇ ਉਹਨਾਂ ਨੇ ਅੱਜ ਵੀ ਉਹ ਕੁੰਭਕਰਨੀ ਨੀਂਦ ਸੁੱਤੇ ਰਹੇ ਤੇ ਅਸੀਂ ਹੋ ਸਕਦਾ ਦਿੱਲੀ ਤੋਂ ਲੈ ਕੇ ਅਕਾਲ ਤਖਤ ਸਾਹਿਬ ਦੇ ਮਾਰਚ ਲੈ ਕੇ ਜਾਵਾਂਗੇ।
ਜਥੇਬੰਦੀਆਂ ਵੱਲੋਂ ਗੁਰਦੁਆਰਾ ਸ਼ਹੀਦਾਂ ਮਾਡਲ ਟਾਊਨ ਤੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜਿਹੜਾ ਕਿ ਇਨਸ- ਜਿਹਨੂੰ ਅਸੀਂ ਨਾਮ ਖਾਲਸਾ INSAAF MARCH ਦਾ ਦਿੱਤਾ ਹੈ। ਇਹ ਜਿਹੜਾ ਇਨਸਾਫ ਹੈ, ਅਸੀਂ ਤਿੰਨ ਚੀਜ਼ਾਂ ਇਹਦੇ ਵਿੱਚ ਲਈਆਂ ਨੇਗੀਆਂ। ਇੱਕ ਤਾਂ ਜੋ ਪਿਛਲੇ ਲਗਾਤਾਰ ਕੁਝ ਮਹੀਨਿਆਂ ਤੋਂ ਮਹਾਰਾਜ ਦੇ ਸਰੂਪ ਅਗਨ ਭੇਟ ਹੋ ਰਹੇ ਨੇ, ਸਾਡੀ ਸ਼੍ਰੋਮਣੀ ਕਮੇਟੀ ਇਹ ਕਹਿ ਕੇ ਪੱਲਾ ਝਾੜ ਰਹੀ ਹੈ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ। ਜੇਕਰ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗਦੀ ਹੈ ਤਾਂ ਉਹ ਕੱਲੀ ਗੁਰੂ ਮਹਾਰਾਜ ਦੇ ਸੁਖਾਸਨ ਵਾਲੇ ਕਮਰੇ 'ਚ ਹੀ ਕਿਉਂ ਲੱਗਦੀ ਹੈ ਤੇ ਬੈੱਡ ਨੂੰ ਹੀ ਕਿਉਂ ਲੱਗਦੀ ਹੈ, ਆਸੇ-ਪਾਸੇ ਕਿਤੇ ਕਿਉਂ ਨਹੀਂ ਲੱਗਦੀ? ਤੇ ਦੂਜੀ ਗੱਲ, ਇਹਨਾਂ ਦੇ ਜਿਹੜੇ ਪਿੱਛੇ ਕਾਰਨ ਨੇ ਉਹਨਾਂ ਨੂੰ ਲੱਭਿਆ ਜਾਵੇ ਔਰ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ। ਦੂਜਾ, ਪ੍ਰੋਫੈਸਰ ਦੀ ਜੋ ਫਾਂਸੀ ਦੀ ਸਜ਼ਾ ਹੈਗੀ, ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ, ਕਿਉਂਕਿ ਜਦੋਂ ਉਹਨਾਂ ਨੂੰ ਲੈ ਕੇ ਆਏ ਨੇ ਜਰਮਨ ਤੋਂ, ਉਦੋਂ ਇਹ ਉੱਥੇ ਵਾਅਦਾ ਕਰਕੇ ਆਏ ਸੀ ਕਿ ਅਸੀਂ ਇਹਨਾਂ ਨੂੰ ਮੌਤ ਦੀ ਸਜ਼ਾ ਨਹੀਂ ਦੇਵਾਂਗੇ। ਇੱਕ ਸੌ ਇਕੱਤੀ ਗਵਾਹਾਂ ਚੋਂ ਇੱਕ ਵੀ ਗਵਾਹ ਉਹਨਾਂ ਦੇ ਖਿਲਾਫ ਨਹੀਂ ਭੁਗਤਿਆ, ਜਿਸ ਦੇ ਮਤਹਿਤ ਬਣਦਾ ਹੈ ਕਿ ਉਹਨਾਂ ਦੀ ਜਿਹੜੀ ਸਜ਼ਾ ਹੈਗੀ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਵੇ।